ਤੇਰੇ ਟਾਈਮ ਦੇ ਹਿਸਾਬ ਨਾਲ ਨਹੀਂ ਆਉਣਾ, ਉਹਨੇ ਆਪਦੇ ਟਾਈਮ ਦੇ ਹਿਸਾਬ ਨਾਲ ਆਉਣਾ।
ਤੁਹਾਡੇ ਘਰ ਦੀ ਟੈਨਸ਼ਨ ਨਾਲ ਸਾਡਾ ਘਰ ਦਾ ਮਾਹੌਲ ਖਰਾਬ ਹੁੰਦਾ ਹੈ।
ਮੇਰੇ ਭਰਾ ਦੀ ਤਾਂ ਕੋਈ ਸੱਤ ਬਗਾਨਾ ਵੀ ਗਰੰਟੀ ਚੱਕ ਲੂਗਾ, ਤੂੰ ਉਹਦੀ ਘਰ ਵਾਲੀ ਹੋ ਕੇ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ। ਦੱਸ, ਤੈਨੂੰ ਪਤਾ ਨਹੀਂ ਕਿੰਨੇ ਸਾਲ ਤੁਹਾਡੇ ਵਿਆਹ ਨੂੰ ਹੋ ਗਏ?
ਤੇਰੀ ਨਾਨੀ ਕਹਿੰਦੀ ਹੁੰਦੀ ਸੀ, ਮੂਰਖ, ਸ਼ਰਾਬੀ ਤੇ ਗੁੱਸੇ ਵਾਲੇ ਘਰ ਵਾਲੇ ਦੇ ਨਾਲ ਕਾਹਦੀ ਬਹਿਸ ਕਰਨੀ? ਪੁੱਤ, ਵਰ੍ਹੇ ਲੱਗ ਜਾਂਦੇ ਹੁੰਦੇ ਨੇ ਸਹੁਰੇ ਘਰ ਪੈਰ ਜਮਾਣ ਨੂੰ।
ਪਰ ਮਾਂ, ਇਹ ਤਾਂ ਦੱਸ ਦੇ ਕਿ ਜਦੋਂ ਬੰਦਾ ਬੇਗਾਨੀ ਨਾਲ ਆਪਣਾ ਸਭ ਕੁਝ ਸਾਂਝਾ ਕਰਕੇ ਘਰ ਨੂੰ ਮੁੜਦਾ, ਤਾਂ ਘਰ ਵਸਾਉਣ ਲਈ ਬੋਲਣਾ ਏ ਜਾਂ ਇੱਥੇ ਵੀ ਪਹਿਲਾਂ ਵਾਂਗ ਹੀ ਚੁੱਪ ਹੀ ਰਹਿਣਾ ਆ?
ਕੀ ਤੂੰ ਘੜੀ ਵੱਲ ਹੀ ਦੇਖੀ ਜਾਂਦੀ ਆ? ਬਾਰ-ਬਾਰ ਕਮਲੇ ਵਾਂਗੂ ਗੇੜੇ ਕੱਢੀ ਜਾਂਦੀ ਆ। ਬੰਦੇ ਨੂੰ 100 ਕੰਮ ਪੈ ਜਾਂਦੇ ਨੇ, ਉਹ ਤੇਰੇ ਚੁੰਨੀ ਤੇ ਲੜਨਾ ਤਾਂ ਨਹੀਂ ਬੰਨਿਆ ਹੋਇਆ। ਤੇਰੇ ਟਾਈਮ ਦੇ ਹਿਸਾਬ ਨਾਲ ਨਹੀਂ ਆਉਣਾ, ਉਹਨੇ ਆਪਦੇ ਟਾਈਮ ਦੇ ਹਿਸਾਬ ਨਾਲ ਆਉਣਾ। ਲੜਾਈ ਦੀ ਜੜ ਆ ਇਹ। ਮੁੰਡਾ ਘਰੇ ਕੀ ਆਵੇ, ਜਦੋਂ ਘਰੇ ਆਉਂਦਾ ਜਦੇ ਤਾਂ ਲੜਨ ਪੈ ਜਾਂਦੀ।
ਕਿਹਦੇ ਨਾਲ ਗੱਲ ਕਰਾਂ? ਦਿਲ ਦੀ ਗੱਲ ਤਾਂ ਕਿਸੇ ਬਾਹਰਲੇ ਨਾਲ ਵੀ ਕਰਨੀ ਹੁੰਦੀ। ਐ ਕਰਦੀ ਆ, ਵੀਰੇ ਨੂੰ ਫੋਨ ਕਰਦੀ ਆ।
ਹੈਲੋ, ਹਾਂ ਭੈਣੇ।
ਵੀਰੇ, ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਘਰ ਦੀ।
ਦੀਦੀ, ਆਪਣੇ ਘਰ ਦੇ ਕਲੇਸ਼ ਵਾਲੀ ਗੱਲ ਮੇਰੇ ਨਾਲ ਨਾ ਕਰਿਆ ਕਰ।
ਸੁਣ ਤਾਂ ਲੈ ਇੱਕ ਵਾਰੀ।
ਦੇਖ ਭੈਣੇ, ਮੈਂ ਲਾਈਟਾਂ ਤੇ ਖੜਾ, ਮੈਂ ਬਹੁਤ ਬਿਜ਼ੀ ਆ। ਤੂੰ ਏਦਾਂ ਕਰ, ਤੂੰ ਘਰੇ ਨਾ ਆਪਣੀ ਭਾਬੀ ਨਾਲ ਫੋਨ ਤੇ ਗੱਲ ਕਰ, ਜੋ ਕਹਿਣਾ ਉਹਨੂੰ ਕਹਿ। ਚੱਲ ਠੀਕ ਹੈ ਭੈਣੇ, ਓਕੇ, ਬਾਏ ਬਾਏ।
ਦੀਦੀ, ਐਵੇਂ ਆਪਦੇ ਘਰ ਦੀਆਂ ਗੱਲਾਂ ਨਾ ਮੇਰੇ ਕੋਲ ਨਾ ਕਰਿਆ ਕਰੋ। ਤੁਸੀਂ ਤਾਂ ਕਹਿ ਕੇ ਆਪਦਾ ਦਿਲ ਹੌਲਾ ਕਰ ਲੈਂਦੇ ਹੋ, ਟੈਨਸ਼ਨਾਂ ਤਾਂ ਫਿਰ ਮੈਨੂੰ ਪੈ ਜਾਂਦੀਆਂ ਨਾ। ਜੇ ਹੁਣ ਤੁਸੀਂ ਵੀ ਆਪਣੀ ਨਿੱਕੀ ਨਿੱਕੀ ਗੱਲ ਚੱਕ ਕੇ ਆਪਣੇ ਪੇਕਿਆਂ 'ਚ ਕਰਨ ਲੱਗ ਗਏ, ਏਦਾਂ ਕਿੱਦਾਂ ਗੁਜ਼ਾਰਾ ਹੋਊ ਫਿਰ?
ਜੇ ਮੈਨੂੰ ਕੋਈ ਦੁੱਖ ਆ ਤਾਂ ਮੈਂ ਆਪਣੇ ਭੈਣ ਭਰਾ ਜਾਂ ਆਪਣਿਆਂ ਨਾਲ ਗੱਲ ਨਹੀਂ ਕਰੂੰ ਤਾਂ ਹੋਰ ਕਿਹਦੇ ਨਾਲ ਕਰੂੰ?
ਤੁਹਾਡੇ ਘਰ ਦੀ ਟੈਨਸ਼ਨ ਨਾਲ ਸਾਡਾ ਘਰ ਦਾ ਮਾਹੌਲ ਖਰਾਬ ਹੁੰਦਾ ਹੈ। ਦੀਦੀ, ਆ ਸਾਰਿਆਂ ਦੇ ਘਰਾਂ 'ਚ ਹੁੰਦਾ ਹੈ। ਕਿਸੇ ਦਾ ਦਿਸ ਜਾਂਦਾ ਹੈ, ਕਿਸੇ ਦਾ ਨਹੀਂ ਦਿਸਦਾ। ਦੀਦੀ, ਮੈਨੂੰ ਹੋਰ ਵੀ ਬਥੇਰੇ ਕੰਮ ਨੇ, ਆਪਾਂ ਫਿਰ ਗੱਲ ਕਰਾਂਗੇ। ਨਾਲੇ ਨਾ ਮੈਨੂੰ ਸੁੱਖੀ ਸਾਂਦੀ ਫੋਨ ਕਰਿਆ ਕਰੋ, ਐਵੇਂ ਹਰ ਵਾਰੀ ਨਾ ਟੈਨਸ਼ਨਾਂ ਵਾਲੇ ਫੋਨ ਨਾ ਕਰਿਆ ਕਰੋ।
ਆ ਗਏ ਤੁਸੀਂ?
ਨਹੀਂ, ਮੈਂ ਤਾਂ ਰਾਹ 'ਚ ਹੀ ਆ। ਅੰਨੀ ਹੋ ਗਈ, ਤੈਨੂੰ ਦੀਂਹਦਾ ਨਹੀਂ? ਆ ਤਾਂ ਗਿਆ।
ਤੁਸੀਂ ਰੋਜ਼ ਦਾ ਹੀ ਕੰਮ ਫੜ ਲਿਆ, ਅੱਜ ਫਿਰ ਲੇਟ ਹੋ ਗਏ ਤੁਸੀਂ। ਤੁਹਾਨੂੰ ਪਤਾ ਨਾ, ਜਿੰਨੀ ਦੇਰ ਤੁਸੀਂ ਘਰ ਨਹੀਂ ਆਉਂਦੇ, ਮੈਨੂੰ ਨਾ ਉਨੀ ਦੇਰ ਚੈਨ ਆਉਂਦਾ, ਨਾ ਮੈਨੂੰ ਨੀਂਦ ਆਉਂਦੀ ਆ।
ਨਾ ਤੈਨੂੰ ਮੈਂ ਲੋਰੀਆਂ ਦੇ ਕੇ ਸੋਣਾ ਹੁੰਦਾ? ਐ ਪਾਗਲ ਜਨਾਨੀ ਨਾ ਹੋਵੇ, ਬੇਵਕੂਫ ਕਿਸੇ ਥਾਂ ਦੀ। ਨਾ ਤੈਨੂੰ ਨਹੀਂ ਪਤਾ ਮੇਰੀ ਨਾਈਟ ਡਿਊਟੀ ਚੱਲਦੀ ਐ? ਕਿਵੇਂ ਲੜਨ ਦੇ ਨਵੇਂ ਨਵੇਂ ਬਹਾਨੇ ਭਾਲਦੀ ਐ ਇਹ ਤਾਂ। ਤਾਂ ਹੀ ਤਾਂ ਜਾਗਦੀ ਰਹਿਣੀ ਐ।
ਤੁਸੀਂ ਘਰ ਆ ਕੇ ਰੋਟੀ ਖਾਣੀ ਹੁੰਦੀ ਆ, ਤਾਂ ਜਾਗਦੀ ਆ।
ਆ ਡਰਾਮੇ ਜੇ ਕਰਕੇ ਮੈਨੂੰ ਨਾ ਦਿਖਾ, ਜਾਂ ਦਫਾ ਹੋ, ਰੋਟੀ ਤਾਂ ਮੈਂ ਖਾ ਕੇ ਆਇਆ।
ਤੁਸੀਂ ਨਾ ਪਲੀਜ਼ ਟਾਈਮ ਨਾਲ ਘਰੇ ਆ ਜਾਇਆ ਕਰੋ, ਮੈਨੂੰ ਨਾ ਚਿੰਤਾ ਬਹੁਤ ਲੱਗੀ ਰਹਿੰਦੀ ਆ, ਮਾਹੌਲ ਕਿੰਨਾ ਖਰਾਬ ਆ।
ਤੂੰ ਚੁੱਪ ਕਰ ਨਾ, ਹੁਣ ਤੂੰ ਸਮਝਾਏਂਗੀ ਮੈਨੂੰ।
ਕੀ ਠੀਕ ਹੈ, ਕੀ ਗਲਤ ਹੈ, ਹੈਂ?
ਨਾ ਨਾ ਜੀ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੋ।
ਉਹ ਤੂੰ ਬਸ ਕਰ, ਮੈਂ ਪਹਿਲਾਂ ਹੀ ਥੱਕਿਆ ਕਲਪਿਆ ਆਉਣਾ, ਮੈਨੂੰ ਆਰਾਮ ਕਰ ਦੇ, ਤੂੰ ਮੇਰੀਆਂ ਅੱਖਾਂ ਤੋਂ ਪਰੇ ਹੋ ਜਾ।
ਕਰ ਮੈਂ ਵਿਹਲੀ ਬੈਠੀ ਨਾ ਪੁੱਠੀਆਂ ਸਿੱਧੀਆਂ ਗੱਲਾਂ ਸੋਚਦੀ ਰਹਿੰਦੀ ਆ। ਇਹਨੂੰ ਇਉਂ ਨਹੀਂ ਪਤਾ ਵੀ ਕੰਮ ਤੋਂ ਆਏ ਬੰਦੇ ਨਾਲ ਕਿਵੇਂ ਵਿਵਹਾਰ ਕਰਨਾ, ਵੀ ਪਾਣੀ ਪੁੱਛਣਾ ਜਾਂ ਕੁਛ ਪੁੱਛਣਾ, ਆਪਦੀਆਂ ਹੀ ਛੱਡਣ ਲੱਗ ਜਾਂਦੀ।
ਇਸ ਟਾਈਮ ਕਿਹਦਾ ਫੋਨ ਆ ਗਿਆ?
ਨਾ ਹੁਣ ਤੈਨੂੰ ਮੈਂ ਆਪਦੇ ਫੋਨ ਦੀਆਂ ਸਾਰੀਆਂ ਕਾਲ ਡਿਟੇਲਸ ਕਢਾ ਕੇ ਦੇ ਦੇਵਾਂ? ਅਨਪੜ੍ਹ ਨਾ ਹੋਵੇ ਕਿਸੇ ਥਾਂ ਦੀ। ਹੈਲੋ।
ਬਸ ਇਹਦਾ ਤਾਂ ਆਹੀ ਹਾਲ ਰਹਿਣਾ।
ਲੈ, ਇਹ ਚ ਮਾਈਂਡ ਕਰਨ ਵਾਲੀ ਕਿਹੜੀ ਗੱਲ ਆ? ਤੈਨੂੰ ਪਤਾ ਤਾਂ ਹੈ, ਸਰਾਣੇ ਬੈਠੀ ਸੀ, ਚੁੜਚੁੜ ਜੀ ਕਰੀ ਜਾਂਦੀ ਸੀ। ਇੰਨਾ ਮੇਰਾ ਤਾਂ ਮੂਡ ਖਰਾਬ ਹੈ ਨਾ, ਹੁਣ ਜਾ ਕੇ ਚੱਕ ਕੇ ਹੁਣ ਤੇਰੇ ਨਾਲ ਗੱਲ ਕਰਕੇ ਥੋੜਾ ਜਿਹਾ ਸਕੂਨ ਮਿਲਿਆ। ਹੋਰ ਸੁਣਾ, ਕੀ ਹਾਲ ਹੈ? ਉਹ ਫਿਲਮ ਆਪਾਂ ਕਾਹਦੀ ਦੇਖਣ ਗਏ ਨਾ, ਮੈਨੂੰ ਤਾਂ ਉਹ ਸੀਨ ਹੀ ਚੇਤੇ ਆਈ ਜਾਂਦਾ। ਉਧਰੋਂ ਫਿਲਮ 'ਚ ਇਮੋਸ਼ਨਲ ਸੀਨ ਚੱਲੇ ਤੇ ਉਧਰੋਂ ਤੂੰ ਮੇਰੇ ਮੋਢੇ ਤੇ ਸਿਰ ਰੱਖ ਕੇ ਟੀ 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 ਕਰਨ ਲੱਗੀ। ਉਹ ਕਮਲੀਏ, ਫਿਲਮ ਦੀਆਂ ਗੱਲਾਂ ਨੂੰ ਇੰਨਾ ਸੀਰੀਅਸਲੀ ਨਹੀਂ ਲਿਆ। ਮੈਨੂੰ ਤਾਂ ਤੂੰ ਟੈਨਸ਼ਨ ਪਾਤੀ ਸੀ ਨਾ। ਦੇਖ, ਜਦੋਂ ਤੇਰੀਆਂ ਅੱਖਾਂ 'ਚ ਹੰਝੂ ਡਿੱਗਦੇ ਸੀ ਨਾ, ਤਾਂ ਸਮਝ ਲਾ ਤੂੰ ਮੇਰੀ ਓਨੀ ਵਾਰੀ ਜਾਨ ਨਿਕਲਦੀ ਸੀ। ਓਹੋ ਓਏ, ਤੂੰ ਤਾਂ ਮੇਰੇ ਦਿਲ 'ਚ ਵੱਸਦੀ ਆ। ਜੇ ਸਹੀ ਪੁੱਛੇ ਨਾ, ਮੇਰਾ ਤਾਂ ਦਿਲ ਇਹ ਕਰਦਾ ਵੀ ਤੇਰੇ ਨਾਲ ਮੇਰਾ ਵਿਆਹ ਹੋ ਜਾਂਦਾ ਨਾ, ਤਾਂ ਬਸ ਫਿਰ ਲਹਿਰਾਂ ਬਹਿਰਾਂ ਹੋ ਜਾਣੀਆਂ ਸੀ। ਹੁਣ ਤਾਂ ਐਵੇਂ ਖਿੱਚ ਤੂੰ ਖਿੱਚ ਤੂੰ ਚੱਲੀ ਜਾਂਦੀ ਹੈ ਜ਼ਿੰਦਗੀ 'ਚ। ਨਾ ਨਾ, ਪਸੰਦ ਕਿੱਥੇ ਮੈਨੂੰ? ਪਸੰਦ ਵਾਲੀ ਤਾਂ ਗੱਲ ਦੂਰ ਦੀ ਰਹਿ, ਮੈਂ ਤਾਂ ਉਹਦੇ ਨਾਲ ਗੱਲ ਕਰਕੇ ਵੀ ਰਾਜੀ ਨਹੀਂ। ਜਦੋਂ ਮੂਹਰੇ ਆਉਂਦੀ ਆ ਨਾ, ਬਸ ਤੂੰ ਪੁੱਛ ਨਾ ਜਿੱਦਾਂ ਮੇਰਾ ਮੂਡ ਖਰਾਬ ਹੁੰਦਾ। ਹੋਏ ਤੇਰੀ ਗੱਲ ਥੋੜੀ ਕਰ, ਕਮਲੀ ਨਾ ਹੋਵੇ ਤਾਂ। ਉਹ ਤੇਰੇ ਸਹਾਰੇ ਤਾਂ ਦਿਨ ਕੱਟਦੇ ਆ, ਟਾਈਮ ਦੀ ਕਿਹੜੀ ਗੱਲ ਐ? ਉਹ ਤੂੰ ਜਦੋਂ ਕਵੇਂਗੀ, ਜਿੱਥੇ ਕਵੇਂਗੀ, ਮੈਂ ਤਾਂ ਹੁਕਮ ਦਾ ਵਜੇ ਠਾ ਕਰਕੇ ਤੇਰੇ ਕੋਲੇ ਆਉਂਗਾ। ਲੈ ਦੱਸ, ਕਿੱਥੇ ਤੂੰ ਇਹਦਾ ਨਾਂ ਲੈ ਕੇ ਸੜੀ ਜੀ ਗੱਲ ਕਰਕੇ ਤੂੰ ਮੇਰਾ ਮੂਡ ਹੀ ਖਰਾਬ ਕਰਤਾ। ਉਹ ਹੁਣ ਕਾਹਨੂੰ ਆ ਬੈਠੀ ਆ ਹੁਣ ਫੇਰ ਅੰਦਰ ਮੂੰਹ ਜਿਹਾ ਸਜਾਈ। ਹੁਣ ਮੈਂ ਇਹਦਾ ਸੋਚਾਂ ਜਾਂ ਮੈਂ ਆਪਦੀ ਖੁਸ਼ੀ ਦਾ ਸੋਚਾਂ?
ਕੀ ਭਾਬੀ, ਤੂੰ ਮੇਰੇ ਭਰਾ ਨੂੰ ਐਵੇਂ ਭੰਡੀ ਜਾਂਦੀ ਆ? ਜਦੋਂ ਦੇਖੋ ਤੇਰੀਆਂ ਸ਼ਿਕਾਇਤਾਂ ਹੀ ਨਹੀਂ ਮੁੱਕਦੀਆਂ। ਐਵੇਂ ਵਿਹਲੀ ਬੈਠੀ ਤੂੰ ਫੋਨ ਦੇਖੀ ਜਾਂਦੀ ਆ, ਟੀਵੀ ਦੇਖੀ ਜਾਂਦੀ ਆ, ਜਿਹੜਾ ਕੁਛ ਦੀਨ ਦੁਨੀਆ 'ਚ ਹੁੰਦਾ ਆਪਦੇ ਦਿਮਾਗ 'ਚ ਉਹੀ ਆਪਦੇ ਘਰ ਲਈ ਵੀ ਬੁਣੀ ਜਾਇਆ ਕਰ। ਮੇਰੇ ਭਰਾ ਦੀ ਤਾਂ ਕੋਈ ਸੱਤ ਬਗਾਨਾ ਵੀ ਗਰੰਟੀ ਚੱਕ ਲੂਗਾ, ਤੂੰ ਉਹਦੀ ਘਰ ਵਾਲੀ ਹੋ ਕੇ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ। ਦੱਸ, ਤੈਨੂੰ ਪਤਾ ਨਹੀਂ ਕਿੰਨੇ ਸਾਲ ਤੁਹਾਡੇ ਵਿਆਹ ਨੂੰ ਹੋ ਗਏ? ਐਵੇਂ ਨਾ ਬਾਹਲੀ ਮਗਜ ਖਪਾਈ ਕਰੀ ਜਾਇਆ ਕਰ, ਨਾਲੇ ਆਪਣੀ ਨਾਲੇ ਸਾਡੀ।
ਚਲ ਠੀਕ ਹੈ ਫਿਰ, ਕੱਲ ਨੂੰ ਠੀਕ 10 ਵਜੇ ਉਸੇ ਟਿਕਾਣੇ ਤੇ ਉਸੇ ਜਗ੍ਹਾ ਤੇ। ਹਾਂ, ਜਿਹੜੀ ਡਰੈਸ ਹੈ ਨਾ, ਉਹ ਤੂੰ ਵੈਸਟਰਨ ਡਰੈਸ ਪਾ ਕੇ ਆਈ।
ਔਰਤ ਸਭ ਕੁਝ ਸਹਿ ਲੈਂਦੀ ਆ, ਸਭ ਤੋਂ ਵੱਧ ਬਰਦਾਸ਼ਤ ਕਰਨ ਦੀ ਤਾਕਤ ਉਹਦੇ 'ਚ ਹੀ ਹੁੰਦੀ ਆ। ਘਰ ਦੀਆਂ ਤੰਗੀਆਂ, ਮਜਬੂਰੀਆਂ, ਸਹੁਰਿਆਂ ਦੇ ਤਾਨੇ ਮਿਹਣੇ ਸਭ ਕੁਝ ਸੁਣਦੀ ਆ, ਟੁੱਟਦੀ ਨਹੀਂ। ਜਦੋਂ ਟੁੱਟਦੀ ਆ ਤਾਂ ਸਿਰਫ ਇੱਕੋ ਗੱਲ ਤੇ ਕਿ ਜਿਸ ਹਮਸਫਰ ਦੇ ਨਾਲ ਉਹ ਵਿਆਹ ਕੇ ਆਈ ਹੋਵੇ, ਜਦੋਂ ਉਹੀ ਉਹਦੀਆਂ ਭਾਵਨਾਵਾਂ ਨੂੰ ਨਾ ਸਮਝੇ ਤੇ ਉਹਦੇ ਨਾਲ ਬਗਾਨਿਆਂ ਵਰਗਾ ਵਿਹਾਰ ਕਰੇ, ਬਸ ਉਹੀ ਇਹਦੇ ਕੋਲੋਂ ਸਹਿਣ ਨਹੀਂ ਹੁੰਦਾ।
ਐਵੇਂ ਨਹੀਂ ਗੁੱਸਾ ਕਰੀਦਾ, ਨਰਮ ਰਿਹਾ ਕਰ ਮੇਰੀ ਧੀਏ, ਫਿਰ ਵੀ ਸਬਰ ਰੱਖੀਦਾ ਆ। ਬੰਦੇ ਦਾ ਗੁੱਸਾ ਤਾਂ ਦੋ ਪਲ ਦਾ ਹੁੰਦਾ, ਐਵੇਂ ਬੈਸੀ ਦਾ ਨਹੀਂ ਹੁੰਦਾ। ਤੇਰੀ ਨਾਨੀ ਕਹਿੰਦੀ ਹੁੰਦੀ ਸੀ, ਮੂਰਖ, ਸ਼ਰਾਬੀ ਤੇ ਗੁੱਸੇ ਵਾਲੇ ਘਰ ਵਾਲੇ ਦੇ ਨਾਲ ਕਾਹਦੀ ਬਹਿਸ ਕਰਨੀ? ਪੁੱਤ ਬਰੇ ਲੱਗ ਜਾਂਦੇ ਹੁੰਦੇ ਨੇ ਸਹੁਰੇ ਘਰ ਪੈਰ ਜਮਾਣ ਨੂੰ, ਸਦੀਆਂ ਤੋਂ ਇਹੀ ਚੱਲਦਾ ਆਇਆ। ਤੂੰ ਵੀ ਸਬਰ ਕਰ, ਸਬਰ ਦਾ ਫਲ ਤਾਂ ਬਾਹਲਾ ਹੀ ਮਿੱਠਾ ਹੁੰਦਾ। ਇੱਕ ਨਾ ਇੱਕ ਦਿਨ ਤਾਂ ਤੇਰੇ ਜਜ਼ਬਾਤਾਂ ਨੂੰ ਸਮਝੂਗਾ ਹੀ। ਆਖਰ ਤਾਂ ਬੰਦੇ ਨੇ ਰਾਤ ਨੂੰ ਘਰੇ ਹੀ ਮੁੜਨਾ ਹੁੰਦਾ, ਤੂੰ ਸਬਰ ਕਰ।
ਮੈਂ ਸਭ ਕੁਝ ਕਰਦੀ ਆ ਮੰਮੀ। ਜਦੋਂ ਕਿਤੇ ਗੁੱਸੇ ਨਾਲ ਬੋਲਦੇ ਨੇ, ਮੈਂ ਮੂੰਹ ਤੇ ਪੱਟੀ ਬੰਨ੍ਹ ਲੈਂਦੀ ਆ। ਜਦੋਂ ਕਿਤੇ ਹਨੇਰੇ ਸਵੇਰੇ ਆਉਂਦੇ ਨੇ ਤਾਂ ਮੈਂ ਮਾੜਾ ਮੋਟਾ ਪੁੱਛ ਕੇ ਫਿਰ ਚੁੱਪ ਕਰ ਜਾਂਦੀ ਆ। ਇਸ ਘਰ 'ਚ ਪੈਰ ਜਮਾਉਣ ਲਈ ਖਬਰੇ ਮੈਂ ਕਿਹੜੇ ਕਿਹੜੇ ਸਮਝੌਤੇ ਕਰਦੀ ਆ। ਮੰਮੀ, ਕਿਉਂ ਇੰਨਾ ਸਬਰ ਕੁੱਟ-ਕੁੱਟ ਕੇ ਭਰਿਆ ਮੇਰੇ 'ਚ? ਜਦੋਂ ਦਾ ਮੇਰੇ ਸਹੁਰਿਆਂ ਨੂੰ ਪਤਾ ਲੱਗਿਆ ਨਾ ਵੀ ਮੇਰੇ 'ਚ ਸਬਰ ਬਹੁਤ ਆ, ਇੰਤਹਾ ਦੀ ਹੱਦ ਤੱਕ ਪਰਖਦੇ ਆ ਮੈਨੂੰ।
ਪਰ ਮਾਂ, ਇਹ ਤਾਂ ਦੱਸ ਦੇ ਕਿ ਜਦੋਂ ਬੰਦਾ ਬੇਗਾਨੀ ਨਾਲ ਆਪਣਾ ਸਭ ਕੁਝ ਸਾਂਝਾ ਕਰਕੇ ਘਰ ਨੂੰ ਮੁੜਦਾ, ਤਾਂ ਘਰ ਵਸਾਉਣ ਲਈ ਬੋਲਣਾ ਏ ਜਾਂ ਇੱਥੇ ਵੀ ਪਹਿਲਾਂ ਵਾਂਗ ਹੀ ਚੁੱਪ ਹੀ ਰਹਿਣਾ ਆ? ਘਰ ਵਸਾਉਣ ਤੇ ਘਰ ਵਿੱਚ ਪੈਰ ਜਮਾਉਣ ਦੀਆਂ ਹੋਰ ਕਿਹੜੀਆਂ-ਕਿਹੜੀਆਂ ਸ਼ਰਤਾਂ ਹੁੰਦੀਆਂ ਨੇ ਜੋ ਸਾਨੂੰ ਔਰਤਾਂ ਨੂੰ ਪਤਾ ਹੀ ਨਹੀਂ ਹੁੰਦੀਆਂ।